ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਮਾਰਚ ਚੜ੍ਹ ਗਿਆ। ਅਪ੍ਰੈਲ ਵਿੱਚ ਪੇਪਰ ਸ਼ੁਰੂ ਹੋਣੇ ਸਨ। ਵਿਦਿਆਰਥੀ ਕਿੰਨੇ ਹੀ ਦਿਨਾਂ ਤੋਂ ਰੱਸੇ ਤੁੜਾ ਰਹੇ ਸਨ ਕਿ ਉਹਨਾਂ ਨੂੰ ਫ੍ਰੀ ਕਰ ਦਿੱਤਾ ਜਾਵੇ। ਲੀਡਰ ਮੁੰਡੇ ਕਈ ਵਾਰ ਪ੍ਰਿੰਸੀਪਲ ਨੂੰ ਮਿਲ ਆਏ ਸਨ। ਅਖੀਰ ਬਾਬੇ ਨੇ ਫੈਸਲਾ ਕੀਤਾ ਕਿ ਇਸ ਸ਼ਨਿੱਚਰਵਾਰ ਦੇ ਸਾਰੇ ਪੀਰੀਅਡ ਲਾ ਕੇ ਸਭ ਕਲਾਸਾਂ ਨੂੰ ਹੀ ਛੱਡ ਦਿੱਤਾ ਜਾਵੇਗਾ। ਉਸ ਦਿਨ ਸ਼ਨਿੱਚਰਵਾਰ ਸੀ। ਹਰ ਕੋਈ ਲੈਕਚਰਾਰ ਆਪਣਾ ਪੀਰੀਅਡ ਲਾਉਂਦਾ ਤਾਂ ਆਪਣੇ ਸਬਜੈਕਟ ਦੀ ਗੱਲ ਘੱਟ ਕਰਦਾ, ਇਮਤਿਹਾਨ ਦੀ ਤਿਆਰੀ ਸੰਬੰਧੀ ਵਿਦਿਆਰਥੀਆਂ ਨੂੰ ਸਲਾਹਾਂ ਬਹੁਤੀਆਂ ਦਿੰਦਾ। ਪ੍ਰੋਫੈਸਰ ਸੱਜਣ ਸਿੰਘ BA. Final ਦਾ ਪੀਰੀਅਡ ਲੈ ਰਿਹਾ ਸੀ। ਕਲਾਸ ਰੂਮ ਵਿੱਚ 40 ਮੁੰਡੇ-ਕੁੜੀਆਂ ਬੈਠੇ ਹੋਏ ਸਨ। 45-46 ਸਾਲ ਦਾ ਸੱਜਣ ਸਿੰਘ ਲੈਕਚਰ ਡੈਸਕ ਉੱਤੇ ਝੁਕਿਆ ਖੜ੍ਹਾ ਆਪਣੇ ਵਿਦਿਆਰਥੀਆਂ ਨਾਲ ਆਖ਼ਰੀ ਦਿਨਾਂ ਦੀਆਂ ਗੱਲਾਂ ਕਰ ਰਿਹਾ ਸੀ। ਸਫ਼ੇਦ ਬੁਸ਼ਰਟ, ਵੁਰਸਟਡ ਦੀ ਸਲੇਟੀ ਪੈਂਟ ਵਿੱਚ ਦਿੱਤੀ ਹੋਈ, ਅਸਮਾਨੀ ਰੰਗ ਦਾ ਸਵੈਟਰ ਅਤੇ ਸਵੈਟਰ ਨਾਲ ਮੇਲ ਖਾਂਦੀ ਪੱਗ, ਟਾਈ ਦਾ ਰੰਗ ਚਿੱਟਾ ਤੇ ਲਾਲ, ਚਿੱਟੀ ਜ਼ਮੀਨ ਉੱਤੇ ਲਾਲ ਧਾਰੀਆਂ। ਮੋਟੇ ਸ਼ੀਸ਼ਿਆਂ ਦੀ ਐਨਕ, ਡੈਸਕ ਉੱਤੇ ਪਿਆ ਚਮੜੇ ਦਾ ਕਾਲਾ ਬਰੀਫ਼ਕੇਸ। ਉਹ ਦੱਸ ਰਿਹਾ ਸੀ, "ਬਈ ਮਿੱਤਰੋ, ਇਹਨਾਂ ਦਿਨਾਂ ਵਿੱਚ ਰੋਟੀ ਘੱਟ ਖਾਇਆ ਕਰੋ। ਬਹੁਤਾ ਅੰਨ ਖਾਣ ਨਾਲ ਨੀਂਦ ਬਹੁਤ ਆਉਂਦੀ ਹੈ। ਇਹ ਦਿਨ ਪੜ੍ਹਨ ਦੇ ਨੇ, ਸਰੀਰ ਨੂੰ ਕਸ਼ਟ ਦਿਓ, ਮਨ ਮਾਰ ਕੇ ਪੜ੍ਹੋ, ਦਿਨ-ਰਾਤ ਇੱਕ ਕਰ ਦਿਓ। ਤੁਹਾਡੇ ਲਈ ਪੜ੍ਹਾਈ ਦੇ ਮੈਦਾਨ 'ਚ ਇਹ ਘਮਸਾਣ ਦਾ ਯੁੱਧ ਹੈ, ਖੌਰੂ ਪਾ ਦਿਓ। ਫਿਰ ਦੇਖਿਓ ਨੰਬਰ ਆਉਂਦੇ। ਸਾਰੀਆਂ ਬਿਰਤੀਆਂ ਹੁਣ ਕਿਤਾਬਾਂ ਵੱਲ ਮੋੜ ਦਿਓ, ਗੱਜ-ਵੱਜ ਕੇ ਇਮਤਿਹਾਨ ਦਿਓ, ਫਿਰ ਖੁੱਲ੍ਹੀਆਂ ਖੇਡਾਂ ਨੇ।" ਮੁੰਡੇ ਮਿੰਨਾ-ਮਿੰਨਾ ਮੁਸਕਰਾ ਰਹੇ ਸਨ, ਕੁੜੀਆਂ ਸਿਰ ਝੁਕਾ ਕੇ ਬੈਠੀਆਂ ਹੋਈਆਂ ਸਨ। ਤੇ ਫਿਰ ਸੱਜਣ ਸਿੰਘ ਨੇ ਆਖਿਆ, "ਦਿਨ ਤੇ ਰਾਤ ਦੀ ਵੰਡ ਕਰ ਲਓ। ਕਿੰਨੇ ਘੰਟੇ ਸੌਣਾ ਹੈ, ਕਿੰਨੇ ਘੰਟੇ ਤੁਰਨਾ-ਫਿਰਨਾ ਤੇ ਵਿਹਲੇ ਰਹਿਣਾ ਹੈ ਅਤੇ ਫਿਰ ਕਿੰਨੇ ਘੰਟੇ ਪੜ੍ਹਨਾ ਹੈ। ਪੜ੍ਹਨ ਦੇ ਘੰਟਿਆਂ ਨੂੰ ਅੱਡ-ਅੱਡ ਸਬਜੈਕਟਾਂ ਵਿੱਚ ਵੰਡ ਲਓ। ਸਵੇਰੇ ਕੀ ਪੜ੍ਹਨਾ ਹੈ, ਦੁਪਹਿਰੇ ਜਾਂ ਪਿਛਲੇ ਪਹਿਰ ਕੀ ਅਤੇ ਫਿਰ ਰਾਤ ਨੂੰ ਕੀ। ਇੱਕ ਵਾਰੀ ਤਾਂ ਗੇੜੇ ਖਵਾ ਦਿਓ ਕਿਤਾਬਾਂ ਦੇ। ਇਮਤਿਹਾਨ ਵਿੱਚ ਸਵਾਲ ਆਉਣ ਤਾਂ ਉਹਨਾਂ ਦੇ ਠੋਕਵੇਂ, ਢੁਕਵੇਂ ਤੇ ਠੋਸ ਟੂ the point ਨਿੱਘਰ ਅਤੇ ਗਿਆਨ ਗੜੁੱਚੇ ਜਵਾਬ ਲਿਖੋ। ਪੇਪਰ ਦੇਖਣ ਵਾਲਾ ਦੰਗ ਰਹਿ ਜਾਵੇ।" ਪੀਰੀਅਡ ਸ਼ੁਰੂ ਹੋਏ ਨੂੰ ਹਾਲੇ 10-12 ਮਿੰਟ ਹੀ ਲੰਘੇ ਸਨ। ਪੁਸ਼ਪਿੰਦਰ ਆਪਣੀ ਸੀਟ ਤੋਂ ਉੱਠੀ। ਪ੍ਰੋਫੈਸਰ ਬੋਲਣੋਂ ਚੁੱਪ ਹੋ ਗਿਆ। ਸਾਰੇ ਮੁੰਡੇ-ਕੁੜੀਆਂ ਪੁਸ਼ਪਿੰਦਰ ਵੱਲ ਝਾਕਣ ਲੱਗੇ। ਹੈਰਾਨ ਸਨ, ਕੀ ਆਖਣ ਲੱਗੀ ਹੈ ਇਹ? ਉਹਨੇ ਹੱਥ ਵਿਚਲਾ ਤਹਿ ਕੀਤਾ ਆਪਣਾ ਛੋਟਾ ਚਿੱਟਾ ਰੁਮਾਲ ਬੁੱਲ੍ਹਾਂ ਉੱਤੋਂ ਦੀ ਫੇਰਿਆ ਅਤੇ ਕਹਿਣ ਲੱਗੀ, "ਸਰ, ਜਦੋਂ ਅਸੀਂ ਪ੍ਰੈਪ 'ਚ ਦਾਖ਼ਲ ਹੋਏ ਸੀ, ਤੁਸੀਂ ਸਾਡਾ ਪਹਿਲੇ ਦਿਨ ਪੀਰੀਅਡ ਲਾਇਆ ਸੀ ਤਾਂ ਤੁਸੀਂ ਆਪਣੇ ਜੀਵਨ ਬਾਰੇ ਕਿੰਨੀਆਂ ਹੀ ਗੱਲਾਂ ਸਾਨੂੰ ਦੱਸੀਆਂ ਸੀ। ਅੱਜ ਸਾਡਾ ਆਖ਼ਰੀ ਦਿਨ ਹੈ, ਤੁਹਾਡਾ ਵੀ ਆਖ਼ਰੀ ਪੀਰੀਅਡ, ਮੁੜ ਕੇ ਤਾਂ ਅਸੀਂ ਤੁਹਾਡਾ ਪੀਰੀਅਡ ਲਾਉਣਾ ਨਹੀਂ। ਇੱਕ ਸਾਡੀ ਗੱਲ ਮੰਨ ਲਓ।" "ਕੀ?" "ਦੱਸੋ ਕਿਹੜੀ ਗੱਲ?" ਸੱਜਣ ਸਿੰਘ ਕੁੜੀ ਦੇ ਉੱਠਣ ਉੱਤੇ ਅਚੰਭਿਤ ਜਿਹਾ ਹੋਇਆ ਖੜ੍ਹਾ ਸੀ। ਮੁੰਡੇ-ਕੁੜੀਆਂ ਹੈਰਾਨ ਸਨ ਤੇ ਗੁੱਝਾ-ਗੁੱਝਾ ਢਿੱਡ ਵਿੱਚ ਹੀ ਹੱਸ ਰਹੇ ਸਨ। ਕੀ ਗੱਲ ਆਖੇਗੀ ਪੁਸ਼ਪਿੰਦਰ? "ਆਪਣਾ ਜੀਵਨ ਇੱਕ ਵਾਰੀ ਫੇਰ ਦੱਸ ਦਿਓ," ਪੁਸ਼ਪਿੰਦਰ ਬੋਲੀ। ਨਸੀਬ ਖੜ੍ਹਾ ਹੋਇਆ। ਸੱਜੇ ਹੱਥ ਦੀ ਮੁੱਠੀ ਵਿੱਚੋਂ ਪਹਿਲੀ ਉਂਗਲ ਖੜ੍ਹੀ ਕਰਕੇ ਕਹਿੰਦਾ, ਹਾਂ, ਇਹ ਤਾਂ ਜ਼ਰੂਰ ਸੁਣਾਓ ਜੀ, ਪਲੀਜ਼। ਬੀ.ਏ. ਫਾਈਨਲ ਦੀ ਇਸ ਕਲਾਸ ਵਿੱਚ ਇਨ੍ਹਾਂ ਹੀ ਵਿਦਿਆਰਥੀਆਂ ਦੀ 4 ਵਰ੍ਹੇ ਪਹਿਲਾਂ ਦੀ ਪ੍ਰੈਪ ਕਲਾਸ ਨਾਲੋਂ ਅੱਧੇ ਮੁੰਡੇ-ਕੁੜੀਆਂ ਨਵੇਂ ਸਨ। ਸੱਜਣ ਸਿੰਘ ਹਰ ਸਾਲ ਪ੍ਰੈਪ ਕਲਾਸ ਦਾ ਪਹਿਲਾ ਪੀਰੀਅਡ ਲੈਂਦਾ ਤਾਂ ਪਹਿਲੇ ਦਿਨ ਹੀ ਆਪਣੇ ਬਾਰੇ ਦੱਸਦਾ। ਉਹਦੇ ਜੀਵਨ ਤੋਂ ਵਿਦਿਆਰਥੀ ਬਹੁਤ ਪ੍ਰਭਾਵਿਤ ਹੁੰਦੇ, ਸਗੋਂ ਕਈ ਵਿਦਿਆਰਥੀ ਤਾਂ ਸੱਜਣ ਸਿੰਘ ਨੂੰ ਆਪਣਾ ਚਾਨਣ ਮੁਨਾਰਾ ਹੀ ਮੰਨ ਲੈਂਦੇ। ਅਜਿਹੇ ਵਿਦਿਆਰਥੀਆਂ ਨਾਲ ਸੱਜਣ ਸਿੰਘ ਘਰੇਲੂ ਜਿਹੇ ਸੰਬੰਧ ਪੈਦਾ ਕਰ ਲੈਂਦਾ। ਉਹਨਾਂ ਦੇ ਹਰ ਦੁੱਖ-ਸੁੱਖ ਵਿੱਚ ਉਹਨਾਂ ਨੂੰ ਸਲਾਹਾਂ ਦਿੰਦਾ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਦਾ। ਆਪਣਾ ਜੀਵਨ ਦੱਸ ਕੇ ਉਹ ਖੁਸ਼ ਵੀ ਬੜਾ ਹੁੰਦਾ। ਉਹ ਤਾਂ ਇੱਕ ਕਿਣਕੇ ਤੋਂ ਉੱਠ ਕੇ ਚਮਕਦਾ ਤਾਰਾ ਬਣ ਗਿਆ ਸੀ ਤੇ ਅੱਜ ਦੇ ਫਾਈਨਲ ਦੀ ਕਲਾਸ ਦੇ 40 ਦੇ 40 ਵਿਦਿਆਰਥੀ ਸੱਜਣ ਸਿੰਘ ਵੱਲ ਸੁਆਤ ਬੂੰਦ ਨੂੰ ਤਰਸਦੇ ਪਪੀਹੇ ਵਾਂਗ ਮੂੰਹ ਅੱਡੀ ਝਾਕ ਰਹੇ ਸਨ। ਸੱਜਣ ਸਿੰਘ ਨੇ ਆਪਣੀ ਟਾਈ ਢਿੱਲੀ ਕੀਤੀ ਅਤੇ ਖੰਘੂਰਾ ਮਾਰ ਕੇ ਬੋਲਣ ਲੱਗਿਆ। ਅਜਿਹੇ ਸਮੇਂ ਇੱਕ ਗੌਰਵ ਅਤੇ ਉਦਾਸੀ ਦਾ ਮਿਲਿਆ-ਜੁਲਿਆ ਪ੍ਰਭਾਵ ਉਹਦੇ ਚਿਹਰੇ ਉੱਤੇ ਆ ਜਾਇਆ ਕਰਦਾ ਸੀ। ਉਹਨੇ ਡੂੰਘੀ ਅਤੇ ਗੰਭੀਰ ਆਵਾਜ਼ ਵਿੱਚ ਬੋਲਣਾ ਸ਼ੁਰੂ ਕੀਤਾ। ਪੀਰੀਅਡ ਖ਼ਤਮ ਹੋ ਚੁੱਕਿਆ ਸੀ। ਬੀ.ਏ. ਫਾਈਨਲ ਦਾ ਇਹ ਅੰਤਲਾ ਪੀਰੀਅਡ ਸੀ। ਸੱਜਣ ਸਿੰਘ ਦਾ ਕੋਈ ਹੋਰ ਪੀਰੀਅਡ ਕਿਸੇ ਕਲਾਸ ਵਿੱਚ ਨਹੀਂ ਸੀ। ਉਹਨੇ ਕਲਾਸ ਛੱਡੀ ਅਤੇ ਆਪਣਾ ਬਰੀਫ਼ਕੇਸ ਸੰਭਾਲ ਲਿਆ। ਮੁੰਡੇ-ਕੁੜੀਆਂ ਵੀ ਖੜ੍ਹੇ ਹੋ ਗਏ। ਪਰ ਸੱਜਣ ਸਿੰਘ ਦੀ ਗੱਲ ਤਾਂ ਅਜੇ ਵਿੱਚੇ ਪਈ ਸੀ। ਉਹ ਚਾਹੁੰਦਾ ਸੀ ਗੱਲ ਸਿਰੇ ਲੱਗ ਜਾਵੇ। ਵਿਦਿਆਰਥੀ ਵੀ ਸ਼ਾਇਦ ਇਹੀ ਚਾਹੁੰਦੇ ਹੋਣਗੇ। ਦੋ-ਤਿੰਨ ਕੁੜੀਆਂ ਤੇ ਚਾਰ-ਪੰਜ ਮੁੰਡੇ ਕਮਰੇ ਤੋਂ ਬਾਹਰ ਹੋ ਗਏ। ਉਹ ਘਰਾਂ ਨੂੰ ਭੱਜਣ ਲਈ ਕਾਹਲੇ ਹੋਣਗੇ। ਜਾਂ ਹੋ ਸਕਦਾ ਸੀ ਉਹਨਾਂ ਨੂੰ ਸੱਜਣ ਸਿੰਘ ਦੀ ਜ਼ਿੰਦਗੀ ਨਾਲ ਹੋਰ ਦਿਲਚਸਪੀ ਨਾ ਰਹੀ ਹੋਵੇ। ਬਾਕੀ ਮੁੰਡੇ-ਕੁੜੀਆਂ ਉਵੇਂ ਦੇ ਉਵੇਂ ਖੜ੍ਹੇ ਸਨ, ਜਿਵੇਂ ਕਮਰੇ ਵਿੱਚੋਂ ਬਾਹਰ ਨਾ ਜਾਣਾ ਚਾਹੁੰਦੇ ਹੋਣ। ਪ੍ਰੋਫੈਸਰ ਨੇ ਉਹਨਾਂ ਦਾ ਰੁਖ਼ ਦੇਖਿਆ ਤੇ ਆਪ ਹੀ ਕਿਹਾ, "ਤੁਸੀਂ ਜੇ 10-15 ਮਿੰਟ ਹੋਰ ਠਹਿਰ ਸਕਦੇ ਹੋਵੋ ਤਾਂ ਆਪਾਂ ਗੱਲ ਮੁਕਾ ਈ ਲੈਂਦੇ ਆਂ।" ਵਿਦਿਆਰਥੀ ਥਾਂ ਦੀ ਥਾਂ ਬੈਠ ਗਏ। ਸੱਜਣ ਸਿੰਘ ਨੇ ਬਾਕੀ ਰਹਿੰਦੀ ਗੱਲ ਸੰਖੇਪ ਕਰਨਾ ਚਾਹਿਆ। ਮੁੰਡੇ-ਕੁੜੀਆਂ ਨੂੰ ਤਾਂ ਪਤਾ ਵੀ ਨਾ ਲੱਗਿਆ ਕਿ ਪੀਰੀਅਡ ਤੋਂ ਬਾਅਦ ਪੌਣਾ ਘੰਟਾ ਹੋਰ ਕਿਵੇਂ ਬੀਤ ਗਿਆ ਹੈ। ਸੱਜਣ ਸਿੰਘ ਆਪਣੇ ਵਹਿਣਾਂ ਵਿੱਚ ਵਹਿ ਤੁਰਿਆ ਸੀ। ਉਹ ਕਮਰੇ ਵਿੱਚੋਂ ਬਾਹਰ ਆਇਆ, ਸਟਾਫ਼ ਰੂਮ ਵਿੱਚ ਗਿਆ। ਲਗਭਗ ਸਭ ਪ੍ਰੋਫੈਸਰ ਘਰਾਂ ਨੂੰ ਜਾ ਚੁੱਕੇ ਸਨ। ਬਾਬਾ ਪ੍ਰਿੰਸੀਪਲ ਆਪਣੇ ਦਫ਼ਤਰ ਵਿੱਚ ਬੈਠਾ ਇੱਕ ਕਲਰਕ ਨਾਲ ਕਿਸੇ ਬਹਿਸ ਵਿੱਚ ਪਿਆ ਹੋਇਆ ਸੀ। ਸੱਜਣ ਸਿੰਘ ਨੂੰ ਦੇਖ ਕੇ ਉਹ ਮੁਸਕਰਾਇਆ ਤੇ ਬੈਠਣ ਲਈ ਆਖਿਆ। ਕਲਰਕ ਚਲਿਆ ਗਿਆ ਤਾਂ ਬਾਬਾ ਕਹਿੰਦਾ, "ਸੱਜਣ ਸਿੰਘ, ਅੱਜ ਤਾਂ ਡਬਲ ਪੀਰੀਅਡ ਹੋ ਗਿਆ ਲੱਗਦਾ ਏ।" "ਹਾਂ ਜੀ, ਡਬਲ ਦਾ ਵੀ ਟ੍ਰਿਪਲ ਸਮਝੋ। ਰਾਮ ਕਹਾਣੀ ਤੁਰ ਪੈਂਦੀ ਐ ਕਦੇ-ਕਦੇ।" "ਅੱਛਾ-ਅੱਛਾ, ਚੱਲੀਏ ਫਿਰ?" ਪ੍ਰਿੰਸੀਪਲ ਉੱਠਣ ਲਈ ਤਿਆਰ ਹੋਇਆ, ਪਰ ਬਾਹਰ ਗੌਰ ਨਾਲ ਝਾਕਣ ਲੱਗਿਆ ਤੇ ਫਿਰ ਬਾਹਰ ਕਿਸੇ ਨੂੰ ਅੱਖ ਦਾ ਇਸ਼ਾਰਾ ਜਿਹਾ ਕੀਤਾ। ਇੱਕ ਮੁੰਡਾ ਤੇ ਇੱਕ ਕੁੜੀ ਖੜ੍ਹੇ ਸਨ। ਉਹ ਪ੍ਰੋਫੈਸਰ ਸੱਜਣ ਸਿੰਘ ਨੂੰ ਮਿਲਣਾ ਚਾਹੁੰਦੇ ਸਨ। ਸੱਜਣ ਸਿੰਘ ਪ੍ਰਿੰਸੀਪਲ ਨੂੰ ਸਤਿ ਸ੍ਰੀ ਅਕਾਲ ਆਖ ਕੇ ਬਾਹਰ ਆ ਗਿਆ ਤੇ ਮੁੰਡੇ-ਕੁੜੀ ਵੱਲ ਕੰਨ ਝੁਕਾ ਲਏ। ਮੁੰਡਾ ਕਹਿੰਦਾ, "ਪ੍ਰੋਫੈਸਰ ਸਾਹਬ, ਮੰਡੀ ਨੂੰ ਚੱਲ ਰਹੇ ਓ?" "ਹਾਂ-ਹਾਂ, ਦੱਸੋ।" ਸੱਜਣ ਸਿੰਘ ਨੇ ਕਾਹਲ ਦਿਖਾਈ। ਕੁੜੀ ਬੋਲੀ, "ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਘਰ। ਇੱਕ ਗੱਲ ਕਰਨੀ ਹੈ।" ਸੱਜਣ ਸਿੰਘ ਸਿੱਧਾ ਖੜ੍ਹਾ ਹੋ ਗਿਆ ਤੇ ਕੁੜੀ ਦੇ ਚਿਹਰੇ ਵੱਲ ਦੇਖਣ ਲੱਗਿਆ। ਹੌਲੀ ਦੇ ਕੇ ਆਖ ਦਿੱਤਾ, "ਹਾਂ, ਚਲੋ ਚੱਲਦੇ ਆਂ ਬੱਸ।" ਨੱਕ ਦੀ ਕੋਠੀ ਉੱਤੇ ਐਨਕ ਦਾ ਫਰੇਮ ਠੀਕ ਕਰਦਿਆਂ ਆਪਣੇ ਬਰੀਫ਼ਕੇਸ ਨੂੰ ਖੱਬੇ ਹੱਥ ਵਿੱਚ ਕਿਤਾਬ ਵਾਂਗ ਫੜ ਕੇ ਸੱਜਣ ਸਿੰਘ ਗੌਰਵ ਭਰੇ ਕਦਮਾਂ ਨਾਲ ਕਾਲਜ ਦੇ ਗੇਟ ਵੱਲ ਜਾ ਰਿਹਾ ਸੀ। ਨਸੀਬ ਉਹਦੇ ਸੱਜੇ ਅਤੇ ਪੁਸ਼ਪਿੰਦਰ ਖੱਬੇ ਸੀ। ਉਹ ਚੁੱਪਚਾਪ ਹੀ ਤੁਰੇ ਜਾ ਰਹੇ ਸਨ। ਗੇਟ ਤੋਂ ਬਾਹਰ ਆ ਕੇ ਉਹ ਸੀਮੈਂਟ ਦੇ ਬੈਂਚ ਉੱਤੇ ਬੈਠ ਗਏ। ਸੱਜਣ ਸਿੰਘ ਨੇ ਸਧਾਰਨ ਜਿਹੀ ਗੱਲ ਤੋਰੀ, "ਚੰਗਾ ਏ, ਅੱਜ ਮੈਂ ਸਾਈਕਲ ਨਹੀਂ ਲੈ ਕੇ ਆਇਆ। ਬੱਸ 'ਤੇ ਇਕੱਠੇ ਚੱਲਦੇ ਆਂ। ਨਹੀਂ ਤਾਂ ਮੈਂ ਸਾਈਕਲ 'ਤੇ ਆਉਣਾ ਪਸੰਦ ਕਰਦਾਂ। ਹੋਰ ਨਹੀਂ ਤਾਂ 3 ਮੀਲ ਦੀ ਸੈਰ ਹੋ ਜਾਂਦੀ ਐ, ਪੇਟ ਠੀਕ ਰਹਿੰਦਾ ਏ।" ਮੁੰਡਾ-ਕੁੜੀ ਸਿਰਫ਼ ਮੁਸਕਰਾਏ ਹੀ ਤੇ ਫਿਰ ਕੁੜੀ ਨੇ ਕਾਹਲ ਦਿਖਾਈ, ਪੁੱਛਣ ਲੱਗੀ, "ਸਰ, ਤੁਹਾਡੇ ਮਿਸਿਜ਼ ਕਿੱਥੇ ਰਹਿੰਦੇ ਆ?" "ਇੱਥੇ ਹੀ ਰਾਮਪੁਰੇ ਹਾਈ ਸਕੂਲ 'ਚ ਨੇ ਮਿਸਟਰੈਸ।" "ਬੱਚੇ ਕਿੰਨੇ ਆ?" "ਤਿੰਨ ਲੜਕੇ ਆ।" "ਲੜਕੀਆਂ?" "ਲੜਕੀ ਕੋਈ ਨਹੀਂ।" "ਲੜਕੇ ਕਿੱਡੇ-ਕਿੱਡੇ ਆ?" "ਇੱਕ ਕਾਲਜ ਜਾਂਦਾ, ਬਠਿੰਡੇ ਐ, ਛੋਟੇ ਦੋਵੇਂ ਸਕੂਲ 'ਚ ਨੇ।" "ਸਰ, ਤੁਹਾਡੀ ਮੈਰਿਜ ਵੇਲੇ ਲੋਕਾਂ ਵੱਲੋਂ ਕੋਈ ਵਿਰੋਧ ਨਹੀਂ ਹੋਇਆ?" "ਲੋਕਾਂ ਨੇ ਕੀ ਵਿਰੋਧ ਕਰਨਾ ਹੁੰਦਾ ਏ, ਮੀਆਂ ਬੀਵੀ ਰਾਜ਼ੀ, ਕੀ ਕਰੂਗਾ ਕਾਜ਼ੀ। ਉਹਦੇ ਮਾਂ-ਬਾਪ ਨੇ ਤਾਂ ਸਗੋਂ ਆਪ ਪਸੰਦ ਕੀਤਾ ਮੈਨੂੰ। ਮੈਂ ਆਪਣੀ ਮਾਂ ਨੂੰ ਵੀ ਮਨਾ ਲਿਆ ਸੀ। ਸਮਾਜ ਦਾ ਕੀ ਐ? ਸਮਾਜ ਤਾਂ ਆਖ਼ਰ ਮੰਨ ਹੀ ਜਾਂਦਾ ਏ। ਲੋਕ ਕਿਸੇ ਵੀ ਸਮਾਜਿਕ ਪੱਧਰ 'ਤੇ ਪ੍ਰੋਗਰੈਸਿਵ ਸਟੈਪ ਦੀ ਚਰਚਾ ਕਰਦੇ ਹੁੰਦੇ ਐ। ਸ਼ੁਰੂ-ਸ਼ੁਰੂ ਵਿੱਚ ਤਾਂ ਤੂਫ਼ਾਨ ਖੜ੍ਹਾ ਕਰ ਦੇਣਗੇ, ਫਿਰ ਇੱਕ-ਅੱਧ ਸਾਲ ਨਿੰਦਿਆ ਦਾ ਦੌਰ ਚੱਲਦਾ ਰਹਿੰਦਾ ਤੇ ਫਿਰ ਸਮਾਂ ਬੀਤ ਜਾਣ 'ਤੇ ਸਮਾਜ ਉਨ੍ਹਾਂ ਹੀ ਵਿਅਕਤੀਆਂ ਨੂੰ ਆਪਣਾ ਹਿੱਸਾ ਬਣਾ ਲੈਂਦਾ ਏ। ਸਮਾਜ ਦਾ ਦਿਲ ਬੜਾ ਵਿਸ਼ਾਲ ਐ। ਅਸੀਂ ਹੀ ਤਾਂ ਸਮਾਜ ਆਂ, ਸਾਡੇ ਰਾਹੀਂ ਹੀ ਤਾਂ ਸਮਾਜ ਬਦਲਦਾ ਏ। ਪਰ ਸਾਡੀ ਗੱਲ ਤਾਂ ਹੋਰ ਐ ਪ੍ਰੋਫੈਸਰ ਸਾਹਬ, ਅਸੀਂ ਤਾਂ ਕੜੱਕੀ 'ਚ ਫਸ ਜਾਵਾਂਗੇ।" ਨਸੀਬ ਨੇ ਆਖਿਆ। "ਕਿਉਂ, ਕਿਵੇਂ, ਕੀ ਐ ਤੁਹਾਡੀ ਗੱਲ?" ਸੱਜਣ ਸਿੰਘ ਘੋਖਵੀਂ ਨਜ਼ਰ ਨਾਲ ਪਹਿਲਾਂ ਤਾਂ ਨਸੀਬ ਵੱਲ ਝਾਕਿਆ ਤੇ ਫਿਰ ਪੁਸ਼ਪਿੰਦਰ ਵੱਲ। "ਘਰ ਚੱਲ ਕੇ ਗੱਲ ਕਰਾਂਗੇ ਜੀ।" "ਏਸੇ ਕਰਕੇ ਤਾਂ ਚੱਲੇ ਆਂ ਤੁਹਾਡੇ ਨਾਲ।" ਨਸੀਬ ਨੇ ਉੱਤਰ ਦਿੱਤਾ। ਫੂਲ ਵੱਲੋਂ ਬੱਸ ਆ ਗਈ, ਉਹ ਤਿੰਨੇ ਚੜ੍ਹ ਗਏ। ਸੂਏ ਦੇ ਪੁਲ ਕੋਲ ਉਤਰ ਕੇ ਉਹ ਚਿੱਕੜ ਭਰੀਆਂ ਗਲੀਆਂ ਵਿੱਚ ਦੀ ਹੁੰਦੇ ਹੋਏ ਸੱਜਣ ਸਿੰਘ ਦੇ ਘਰ ਪਹੁੰਚ ਗਏ। ਬੀਬੀ ਜੀ ਸਕੂਲੋਂ ਆ ਚੁੱਕੇ ਸਨ। ਸ਼ਨਿੱਚਰਵਾਰ ਸੀ, ਸਕੂਲੋਂ ਸੰਦੇਹਾ ਛੁੱਟੀ ਹੋ ਗਈ ਸੀ। ਅੱਜ ਫਾਈਨਲ ਦਾ ਆਖ਼ਰੀ ਪੀਰੀਅਡ ਬਹੁਤ ਲੰਬਾ ਹੋਣ ਕਰਕੇ ਅਤੇ ਨਸੀਬ ਤੇ ਪੁਸ਼ਪਿੰਦਰ ਦੇ ਨਾਲ ਆਉਣ ਵਿੱਚ ਸੱਜਣ ਸਿੰਘ ਨੂੰ ਵੀ ਅਵੇਰ ਹੋ ਗਈ ਸੀ। ਗਲੀ ਨਾਲ ਲੱਗਦੇ ਡਰਾਇੰਗ ਰੂਮ ਵਿੱਚ ਬੈਠ ਕੇ ਪਹਿਲਾਂ ਤਾਂ ਤਿੰਨਾਂ ਨੇ ਰੋਟੀ ਖਾਧੀ ਤੇ ਫਿਰ ਚਾਹ ਪੀ ਕੇ ਉੱਥੇ ਹੀ ਗੱਲ ਕਰਨ ਲੱਗ ਪਏ। ਬੀਬੀ ਜੀ ਉਹਨਾਂ ਦੇ ਖਾਣ-ਪੀਣ ਅਤੇ ਚਾਹ-ਪਾਣੀ ਦਾ ਪ੍ਰਬੰਧ ਕਰਦੇ ਰਹੇ ਤੇ ਫਿਰ ਰੋਟੀ ਖਾ ਕੇ ਬੀਬੀ ਜੀ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਪੈ ਗਏ। ਘਰ ਵਿੱਚ ਬੱਚੇ ਨਹੀਂ ਸਨ। ਵੱਡਾ ਅਜੇ ਬਠਿੰਡਿਓਂ ਮੁੜਿਆ ਨਹੀਂ ਸੀ। ਛੋਟੇ ਦੋਵੇਂ ਰੋਟੀ ਖਾ ਕੇ ਖੇਡਣ ਲਈ ਦੋਸਤ ਮੁੰਡਿਆਂ ਦੇ ਘਰ ਵੱਲ ਭੱਜ ਗਏ ਸਨ। ਮੁੱਛਾਂ ਸਿੱਧੀਆਂ ਕਰਕੇ ਸੱਜਣ ਸਿੰਘ ਨੇ ਆਪਣੀ ਪੱਗ ਸਿਰ ਤੋਂ ਲਾਹੀ ਅਤੇ ਜੂੜੇ ਵਿੱਚ ਹੀ ਦਿੱਤਾ ਲੱਕੜ ਦਾ ਛੋਟਾ ਕੰਘਾ ਕੱਢ ਕੇ ਕੇਸਾਂ ਵਿੱਚ ਫੇਰਿਆ। ਪੱਗ ਉੱਠ ਕੇ ਕੋਲ ਪਏ ਫਰਿੱਜ ਉੱਤੇ ਰੱਖ ਦਿੱਤੀ। ਐਨਕ ਵੀ ਉਤਾਰ ਦਿੱਤੀ। ਪੁੱਛਣ ਲੱਗਿਆ, "ਹਾਂ ਬਈ ਨਸੀਬ, ਹੁਣ ਦੱਸ ਕੀ ਸਮੱਸਿਆ ਏ ਤੁਹਾਡੀ?" "ਸਮੱਸਿਆ ਤਾਂ ਸਿੱਧੀ ਗੱਲ ਐ ਪ੍ਰੋਫੈਸਰ ਸਾਹਬ, ਬਈ ਮੈਂ ਤੁਹਾਨੂੰ ਪਤਾ ਈ ਐ ਨਾਈਆਂ ਦਾ ਮੁੰਡਾ ਏਂ, ਇਹ ਜੱਟਾਂ ਦੀ ਕੁੜੀ ਐ। ਅਸੀਂ ਫੈਸਲਾ ਕਰ ਬੈਠੇ ਆਂ। ਕਿਵੇਂ ਕਰਾਂਗੇ? ਜੱਟ ਤਾਂ ਜੱਟ ਹੁੰਦੇ ਐ, ਨਾਈਆਂ ਦੀ ਕੀ ਮਜਾਲ?" ਸੱਜਣ ਸਿੰਘ ਕੁੜੀ ਵੱਲ ਕੜੱਖਾ ਝਾਕ ਕੇ ਮੁਸਕਰਾਇਆ। ਕਹਿੰਦਾ, "ਨਾਈਆਂ ਦੀ ਇਹੀ ਮਜਾਲ ਐ ਬਈ ਜੱਟਾਂ ਦੀ ਕੁੜੀ ਮਗਰ ਲੱਗੀ ਫਿਰਦੀ ਐ।
ਇਹ ਕੋਈ ਘੱਟ ਮਜਾਲ ਐ? ਤੇ ਫਿਰ ਗੰਭੀਰ ਹੋ ਕੇ ਆਖਣ ਲੱਗਿਆ, ਦੇਖੋ ਦੋਸਤੋ, ਸਵਾਲ ਨਾਈ ਜੱਟ ਦਾ ਨਹੀਂ, ਸਵਾਲ ਵੱਡਾ ਆਰਥਿਕਤਾ ਦਾ ਏ। ਜੇ ਤੂੰ ਆਰਥਿਕ ਤੌਰ 'ਤੇ ਤਕੜਾ ਹੋ ਕੇ ਇਸ ਸਮੱਸਿਆ ਨਾਲ ਲੜੇ ਤਾਂ ਤੇਰੀ ਜਿੱਤ ਹੋ ਸਕਦੀ ਹੈ। ਰਹੀ ਗੱਲ ਵਿਸ਼ਵਾਸ ਦੀ, ਉਹ ਸਭ ਤੋਂ ਵੱਧ ਜ਼ਰੂਰੀ ਹੈ। ਤੁਹਾਨੂੰ ਦੋਵਾਂ ਨੂੰ ਇੱਕ ਦੂਜੇ ਵਿੱਚ ਵਿਸ਼ਵਾਸ ਹੈ ਤਾਂ ਫੌਲਾਦ ਦੀ ਕੰਧ ਬਣ ਕੇ ਖੜ੍ਹ ਜਾਓ, ਡਟ ਜਾਓ, ਕੌਣ ਹਿਲਾਉਣ ਵਾਲਾ ਏ ਤੁਹਾਨੂੰ? ਆਰਥਿਕ ਤੌਰ 'ਤੇ ਤਕੜਾ ਹੋਣ ਦਾ ਮਤਲਬ ਪ੍ਰੋਫੈਸਰ ਸਾਹਿਬ? ਨਸੀਬ ਨੇ ਪੁੱਛਿਆ। ਦੇਖੋ, ਅਜੇ ਕਾਹਲ ਨਾ ਕਰੋ, ਇੱਕ ਦੂਜੇ ਦੇ ਵਿਸ਼ਵਾਸ ਨੂੰ ਆਪਣੇ ਲੜ ਬੰਨ੍ਹ ਕੇ ਆਪਣੇ ਇਮਤਿਹਾਨ ਦੀ ਤਿਆਰੀ ਕਰੋ ਪਹਿਲਾਂ। ਚੰਗੇ ਨੰਬਰ ਲਵੋ। ਅਗਾਂਹ ਹੋਰ ਪੜ੍ਹਨਾ ਹੋਵੇ ਤਾਂ ਹੋਰ ਪੜ੍ਹੋ। ਤੂੰ ਨਸੀਬ ਕੋਈ ਸਰਵਿਸ ਲੈ, ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾ, ਬੱਸ ਫੇਰ ਕੀ ਐ? ਸ਼ਾਦੀ ਕਰ ਲਓ, ਮਾਪੇ ਨਾ ਮੰਨਣ, ਸਮਾਜ ਨਾ ਮੰਨੇ ਤਾਂ ਕੋਰਟ ਵਿੱਚ ਜਾ ਕੇ ਕਰ ਲਓ ਸ਼ਾਦੀ। ਨਸੀਬ ਕਹਿੰਦਾ, ਇਹ ਤਾਂ ਸਾਡਾ ਪਹਿਲਾਂ ਸੋਚਿਆ ਹੋਇਆ ਪ੍ਰੋਫੈਸਰ ਸਾਹਿਬ, ਬਈ ਮੈਨੂੰ ਸਰਵਿਸ ਮਿਲਣ ਬਾਅਦ ਹੀ ਅਸੀਂ ਇਹ ਕਰਾਂਗੇ। ਬੱਸ ਫਿਰ ਰੌਲਾ ਕੀ ਐ? ਰੌਲਾ ਇਹ ਸਰ, ਪਾਪਾ ਜੀ ਤੋਂ ਡਰ ਲੱਗਦਾ ਇਹਨੂੰ। ਇਹ ਕਹਿੰਦੇ ਤੁਸੀਂ ਜੱਟ, ਅਸੀਂ ਨਾਈ, ਕਿਤੇ ਮੈਨੂੰ ਮਾਰ ਹੀ ਨਾ ਦੇਣ। ਕਹਿ ਕੇ ਪੁਸ਼ਪਿੰਦਰ ਨੇ ਚੁੰਨੀ ਦਾ ਲੜ ਮੂੰਹ ਉੱਤੇ ਕਰ ਲਿਆ, ਜਿਵੇਂ ਨਸੀਬ ਦੀ ਕਾਇਰਤਾ ਦਾ ਮਖੌਲ ਉਡਾਇਆ ਹੋਵੇ। ਮਾਰਦਾ ਮੂਰਦਾ ਕੋਈ ਨਹੀਂ ਹੁੰਦਾ, ਤੁਹਾਨੂੰ ਦੱਸਿਆ ਤਾਂ ਹੈ, ਸਮਾਜ ਕਿਸੇ ਵੀ ਅਣਹੋਣੀ ਨੂੰ ਬਾਅਦ ਵਿੱਚ ਅਪਣਾ ਲੈਂਦਾ। ਮਾਪੇ ਵੀ ਆਖ਼ਰ ਨੂੰ ਸਮਝੌਤਾ ਕਰ ਹੀ ਲੈਂਦੇ ਨੇ। ਤੁਸੀਂ ਇਸ ਗੱਲ ਤੋਂ ਬਿਲਕੁਲ ਨਾ ਡਰੋ, ਆਪਣੇ ਵਿੱਚ ਮਨੋਬਲ ਪੈਦਾ ਕਰੋ, ਬੱਸ ਫੇਰ ਕਿਧਰੇ ਕੋਈ ਤੂਫ਼ਾਨ ਨਹੀਂ ਆਉਂਦਾ, ਆਵੇਗਾ ਵੀ ਤਾਂ ਗੁਜ਼ਰ ਜਾਏਗਾ। ਮੁੰਡੇ-ਕੁੜੀ ਨੂੰ ਪ੍ਰੋਫੈਸਰ ਸੱਜਣ ਸਿੰਘ ਦੀਆਂ ਗੱਲਾਂ ਤੋਂ ਕਾਫ਼ੀ ਬਲ ਮਿਲ ਰਿਹਾ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਕੋਈ ਮਾੜਾ ਕੰਮ ਨਹੀਂ ਕਰ ਰਹੇ। ਇਸ ਵਿੱਚ ਮਾਂ-ਬਾਪ ਦੀ ਖ਼ਾਸ ਅਵੱਗਿਆ ਵੀ ਨਹੀਂ। 3, 3:30 ਦਾ ਵਕਤ ਹੋ ਚੁੱਕਿਆ ਸੀ। ਸੱਜਣ ਸਿੰਘ ਵੀ ਕੁਝ ਆਰਾਮ ਕਰਨਾ ਚਾਹੁੰਦਾ ਸੀ। ਬਠਿੰਡੇ ਵਾਲਾ ਮੁੰਡਾ ਆ ਚੁੱਕਿਆ ਸੀ। ਦੋਵੇਂ ਸਕੂਲੀ ਮੁੰਡੇ ਨਹੀਂ ਮੁੜੇ ਸਨ। ਬੀਬੀ ਜੀ ਆਪਣੇ ਕਮਰੇ ਵਿੱਚੋਂ ਉੱਠ ਕੇ ਵਿਹੜੇ ਵਿੱਚ ਆਏ ਤਾਂ ਪ੍ਰੋਫੈਸਰ ਸਾਹਿਬ ਨੇ ਆਖ ਦਿੱਤਾ, ਚਾਹ ਦੀ ਪਿਆਲੀ ਬਣਾ ਲਓ। ਨਸੀਬ ਕਹਿੰਦਾ, ਨਹੀਂ ਪ੍ਰੋਫੈਸਰ ਸਾਹਿਬ, ਚਾਹ ਨੂੰ ਤਾਂ ਹੁਣ ਕੀ ਐ, ਅਸੀਂ ਚੱਲਦੇ ਆਂ ਬੱਸ। ਬੀਬੀ ਜੀ ਰਸੋਈ ਵਿੱਚ ਕੋਈ ਭਾਂਡਾ ਧੋਣ ਲੱਗੇ ਅਤੇ ਬਾਹਰ ਆਵਾਜ਼ ਆਈ ਤਾਂ ਪੁਸ਼ਪਿੰਦਰ ਉੱਠ ਕੇ ਰਸੋਈ ਵਿੱਚ ਚਲੀ ਗਈ। ਬੀਬੀ ਜੀ ਨਾਲੋਂ ਚਾਹ ਬਣਵਾਉਣ ਲੱਗੀ। ਬੀਬੀ ਜੀ ਉਹਦੇ ਮੂੰਹ ਵੱਲ ਗਹੁ ਨਾਲ ਦੇਖਦੇ ਅਤੇ ਕੁਝ ਲੱਭਣ-ਖੋਜਣ ਦੀ ਕੋਸ਼ਿਸ਼ ਕਰਦੇ। ਕੁੜੀ ਦਾ ਚਿਹਰਾ ਤਾਂ ਬੜਾ ਹੀ ਅਣਭੋਲ ਜਿਹਾ ਸੀ, ਗੋਭਲਾ ਅਤੇ ਸਾਊ। ਡਰਾਇੰਗ ਰੂਮ ਵਿੱਚ ਉੱਧਰ ਪ੍ਰੋਫੈਸਰ ਸੱਜਣ ਸਿੰਘ ਮੁੰਡੇ ਨੂੰ ਹੋਰ ਠੋਕਰਿਆ, ਕਿਉਂ ਬਈ ਨਸੀਬ, ਕਿਵੇਂ ਲੱਗਦੀ ਐ ਕੁੜੀ? ਛੱਡ ਤਾਂ ਨਹੀਂ ਦੇਊ ਕਿਤੇ? ਧਨਾੜ ਜੱਟ ਦੀ ਧੀ ਐ, ਐਵੇਂ ਕਿਤੇ ਇਮੋਸ਼ਨਲ ਨਾ ਹੋਵੇ, ਪਿੱਛੋਂ ਪਿਓ ਦਬਕਾਵੇ ਤੇ ਇਹ ਚੁੱਪ ਹੋ ਕੇ ਘਰ ਬੈਠ ਜਾਵੇ। ਨਹੀਂ ਜੀ, ਲੱਗਦਾ ਤਾਂ ਹੈ ਨਹੀਂ ਪ੍ਰੋਫੈਸਰ ਸਾਹਿਬ। ਨਾਲੇ ਮੈਂ ਤਾਂ ਇਹਨੂੰ ਆਖਿਆ ਨਹੀਂ, ਇਹੀ ਜ਼ੋਰ ਦੇਈ ਜਾਂਦੀ ਐ। ਏਸੇ ਨੇ ਗੱਲ ਤੋਰੀ ਐ। ਕੁੜੀ ਬੜੀ ਦਲੇਰ ਲੱਗਦੀ ਐ। ਜੇ ਗੱਲ ਤੁਰੀ ਐ ਤਾਂ ਹੁਣ ਤਕੜਾ ਹੋ ਕੇ ਚੱਲ, ਭੱਜੀਂ ਨਾ। ਇੱਕ ਵਾਰੀ ਸਿਰੇ ਲਾ ਦੇ, ਫਿਰ ਕਿਧਰੇ ਕੁਸ਼ ਨਹੀਂ ਹੁੰਦਾ। ਨਾਲੇ ਭਾਈ ਸਬਰ ਤੋਂ ਕੰਮ ਲਈਂ। ਸਾਲ ਲੰਘਦੇ ਨੇ, ਲੰਘ ਜਾਣ ਦੇ, ਸਿਦਕ ਦੇ ਪੂਰੇ ਰਹੋ ਬੱਸ। ਬੀ.ਏ. ਕਰਕੇ ਤੂੰ ਕਿਸੇ ਕੰਮ 'ਤੇ ਲੱਗ ਪਹਿਲਾਂ, ਬੱਸ ਫੇਰ ਲੈ ਜਾ ਕੁੜੀ ਨੂੰ, ਤੂਫ਼ਾਨ ਬਹੁਤ ਝੁੱਲਣਗੇ। ਆਖ਼ਰ ਜੱਟਾਂ ਦੀ ਕੁੜੀ ਐ, ਨਾਈ ਨੂੰ ਤਾਂ ਜੱਟ ਅਲੱਗ ਹੀ ਸਮਝਦਾ ਐ। ਸਿਰ 'ਤੇ ਕੱਫਣ ਬੰਨ੍ਹ ਕੇ ਤੁਰਨ ਆਲੀ ਕਹਾਣੀ ਐ। ਦੋਸਤਾ, ਤਕੜਾ ਰਹੀਂ।
ਠੀਕ ਐ ਪ੍ਰੋਫੈਸਰ ਸਾਹਬ, ਹੁਣ ਨੀ ਡੋਲਦੇ, ਹੁਣ ਤਾਂ ਜਮਾਂ ਇੱਟ ਅਰਗੇ ਆਂ। ਪਿੰਦਰ ਐਵੇਂ ਲੱਗਦੈ, ਦਿਲ ਦੀ ਬਹੁਤ ਦਲੇਰ ਐ। ਐਨੇ ਨੂੰ ਪੁਸ਼ਪਿੰਦਰ ਟਰੇ ਵਿੱਚ ਚਾਰ ਕੱਪ ਚਾਹ ਦੇ ਰੱਖ ਕੇ ਡਰਾਇੰਗ ਰੂਮ ਵਿੱਚ ਲੈ ਆਈ। ਉਹਦੇ ਮਗਰ ਹੀ ਬੀਬੀ ਜੀ ਸਨ। ਬੀਬੀ ਜੀ ਨੇ ਰਸੋਈ ਵਿੱਚੋਂ ਉਹ ਤੋਂ ਸਾਰੀ ਗੱਲ ਪੁੱਛ ਲਈ ਸੀ। ਡਰਾਇੰਗ ਰੂਮ ਵਿੱਚ ਆ ਕੇ ਬੀਬੀ ਜੀ ਮੁਸਕਰਾ ਵੀ ਰਹੇ ਸਨ, ਗੰਭੀਰ ਜਿਹੇ ਵੀ ਸਨ। ਉੱਠਦੇ ਹੀ ਆਖਣ ਲੱਗੇ, "ਇੱਕ ਗੱਲ ਐ ਜੀ, ਐਸ ਉਮਰ 'ਚ ਮੁੰਡੇ-ਕੁੜੀ ਦਾ ਫ਼ੈਸਲਾ ਮਸਾਂ ਈ ਸਿਰੇ ਚੜ੍ਹਦਾ ਹੁੰਦਾ ਏ। ਥੋੜ੍ਹਾ ਮੈਚਿਓਰ ਹੋਣ ਦੀ ਲੋੜ ਐ।" ਸੱਜਣ ਸਿੰਘ ਕਹਿੰਦਾ, "ਮੈਚਿਓਰ ਨੂੰ ਕੀ ਐ, ਹੁਣ ਇਹ ਨਿਆਣੇ ਨੇ ਕੋਈ? ਚਹੁੰ ਮਹੀਨਿਆਂ ਨੂੰ ਗ੍ਰੈਜੂਏਸ਼ਨ ਕਰ ਜਾਣਗੇ, ਮੈਚਿਓਰ ਈ ਨੇ। ਫੇਰ ਵੀ ਦੇਖ ਸਮਝ ਲੈਣੀ ਚਾਹੀਦੀ ਐ ਸਾਰੀ ਗੱਲ। ਇਹ ਨਾ ਹੋਵੇ ਕਿ ਫੇਰ ਪਿੱਛੇ ਹਟਣਾ ਪਵੇ। ਫੇਰ ਤਾਂ ਹਤਕ ਹੁੰਦੀ ਐ ਇਨਸਾਨ ਦੀ। ਹਾਂ, ਜੇ ਫ਼ੈਸਲਾ ਕਰ ਈ ਲਿਆ ਤਾਂ ਡਟ ਕੇ ਨਿਡਰ ਹੋ ਕੇ ਫ਼ੈਸਲੇ ਨੂੰ ਸਿਰੇ ਲਾਉਣਾ ਪਵੇਗਾ। ਮਤਲਬ ਤਾਂ ਇਹ ਐ।" ਬੀਬੀ ਜੀ ਰੋਕ ਵੀ ਰਹੇ ਸਨ, ਕਰਨ ਲਈ ਜ਼ੋਰ ਵੀ ਦੇ ਰਹੇ ਸਨ। ਅਸਲ ਵਿੱਚ ਤਾਂ ਉਹ ਉਹਨਾਂ ਨੂੰ ਪੱਕਾ ਹੀ ਕਰ ਰਹੇ ਸਨ। ਚਾਹ ਪੀ ਕੇ ਉਹਨਾਂ ਨੇ ਸੱਜਣ ਸਿੰਘ ਅਤੇ ਬੀਬੀ ਜੀ ਨੂੰ ਸਤਿ ਸ੍ਰੀ ਅਕਾਲ ਆਖੀ ਅਤੇ ਹੌਸਲਾ ਤੇ ਨਵਾਂ ਵਿਸ਼ਵਾਸ ਲੈ ਕੇ ਉਹਨਾਂ ਦੇ ਘਰੋਂ ਚੱਲ ਪਏ। ਬੱਸ ਲੈਣ ਲਈ ਸੂਏ ਦੇ ਪੁਲ ਵੱਲ ਤੁਰੇ ਆ ਰਹੇ ਉਹ ਆਪਣੀ ਪੜ੍ਹਾਈ ਦੀਆਂ ਗੱਲਾਂ ਕਰਦੇ ਆਏ। ਪੁਸ਼ਪਿੰਦਰ ਕਹਿ ਰਹੀ ਸੀ, "ਬੱਸ ਹੁਣ ਤਾਂ ਹੱਥ ਧੋ ਕੇ ਪੈ ਜਾਈਏ ਕਿਤਾਬਾਂ ਨੂੰ, ਇਮਤਿਹਾਨ ਦੇ ਕੇ ਹੀ ਹੋਰ ਗੱਲ ਸੋਚਾਂਗੇ।" ਨਸੀਬ ਨੇ ਫ਼ੈਸਲਾ ਸੁਣਾਇਆ, "ਚੰਗਾ ਹੁਣ ਨੀ ਮਿਲਦੇ ਫੇਰ ਆਪਾਂ ਕਦੇ। ਮੈਂ ਤੁਹਾਡੇ ਘਰ ਵੀ ਨੀ ਆਉਣਾ ਕਦੇ, ਨਾ ਤੂੰ ਆਈਂ। ਐਗਜ਼ਾਮ ਤੋਂ ਬਾਅਦ ਈ ਮਿਲਾਂਗੇ ਸਮਾਰ ਕੇ। ਉਦੋਂ ਤੱਕ ਟਾ-ਟਾ।" "ਚੰਗਾ ਮੈਂ ਤਾਂ ਹੁਣ ਨਿੱਖੜਦਾਂ ਤੇਰੇ ਨਾਲੋਂ, ਤੂੰ ਕੱਲੀ ਜਾ ਬੱਸ 'ਤੇ, ਮੈਂ ਤਾਂ ਠਹਿਰ ਕੇ ਆਊਂ।" ਫੂਲ ਦਰਵਾਜ਼ੇ ਕੋਲ ਆ ਕੇ ਨਸੀਬ ਨੇ ਪੈਰ ਮਲਿਆ। "ਹਾਏ, ਹੁਣੇ ਜਾਨਾ ਏਂ?" ਪੁਸ਼ਪਿੰਦਰ ਨੂੰ ਜਿਵੇਂ ਕੋਈ ਚੀਸ ਜਿਹੀ ਵੱਜੀ ਹੋਵੇ। "ਐਡੀ ਛੇਤੀ ਗੋਲੀ ਵੱਜਦੀ ਐ ਤੇਰੇ? ਹੁਣੇ ਮੈਂ ਆਖ ਗਈ, ਇਮਤਿਹਾਨ ਤੱਕ ਕਿਵੇਂ ਕੱਟੇਂਗੀ ਫੇਰ?" "ਹਾਂ ਗੋਲੀ ਮਾਰ ਮੇਰੇ ਤਾਂ, ਵੱਢ ਜੂੜ ਹੁਣੇ।" ਪੁਸ਼ਪਿੰਦਰ ਦੀਆਂ ਅੱਖਾਂ ਵਿੱਚ ਗਹਿਰ ਉਤਰ ਆਈ। "ਕਮਲੀ ਨਾ ਹੋ, ਜਾ ਬੱਸ, ਮੈਂ ਠਹਿਰ ਕੇ ਆਊਂਗਾ।" "ਨਹੀਂ ਜਾਣਾ ਮੈਂ, ਇੱਥੇ ਈ ਖੜ੍ਹ ਕੇ ਮਰਨਾ ਮਨਜ਼ੂਰ। ਤੂੰ ਸੂਏ ਦੇ ਪੁਲ ਤੱਕ ਚੱਲ ਮੇਰੇ ਨਾਲ।" "ਕੀ ਫ਼ਾਇਦਾ ਭਲਾ? ਉੱਥੇ ਪਿੰਡ ਦੇ 20 ਬੰਦੇ ਖੜ੍ਹੇ ਹੋਣਗੇ, ਤੂੰ ਸਿੱਧੀ ਹੋ ਕੇ ਜਾ ਬੱਸ।" "ਨਹੀਂ ਜਾਂਦੀ, ਤੂੰ ਜਾ ਜਿੱਧਰ ਜਾਣਾ, ਮਰ ਜਿੱਥੇ ਮਰਨਾ।" ਉਹਨੇ ਅੱਖਾਂ ਭਰ ਲਈਆਂ। ਨਸੀਬ ਨੇ ਨਿੱਕੀ ਜਿਹੀ ਇੱਕ ਤਿੱਖੀ ਗਾਲ੍ਹ ਕੱਢੀ ਅਤੇ ਪੁਸ਼ਪਿੰਦਰ ਦੇ ਅੱਗੇ ਹੋ ਕੇ ਤੁਰ ਪਿਆ। ਪੁਸ਼ਪਿੰਦਰ ਦੇ ਬੁੱਲ੍ਹਾਂ ਉੱਤੇ ਮੁਸਕਾਨ ਸੀ। ਚੁੰਨੀ ਦੇ ਲੜ ਨਾਲ ਉਹਨੇ ਅੱਖਾਂ ਪੂੰਝ ਲਈਆਂ। ਪੁਲ ਉੱਤੇ ਬੱਸ ਤਿਆਰ ਖੜ੍ਹੀ ਸੀ। ਉਹ ਬਾਰੀ ਨਾਲ ਲੱਗਦੀ ਇੱਕ ਸੀਟ ਉੱਤੇ ਜਾ ਬੈਠੀ। ਨਸੀਬ ਬਾਹਰ ਦੂਰ ਖੜ੍ਹਾ ਉਹਨੂੰ ਦੇਖਣ ਲੱਗਿਆ। ਉਹ ਉਹਦੇ ਵੱਲ ਬਿੰਦੇ-ਬਿੰਦੇ ਝਾਕਦੀ ਅਤੇ ਬੇਪਛਾਣ ਜਿਹਾ ਮੁਸਕਰਾਉਂਦੀ। ਬੱਸ ਚੱਲੀ ਤਾਂ ਇੱਕ ਉਂਗਲ ਹਿਲਾ ਕੇ ਪੁਸ਼ਪਿੰਦਰ ਨੇ ਨਸੀਬ ਨੂੰ ਬਾਏ ਕੀਤਾ। ਇੱਕ ਕਿਲੋਮੀਟਰ ਲੰਘ ਕੇ ਹੀ ਉਹ ਸੋਚਾਂ ਵਿੱਚ ਉਤਰ ਗਈ। ਉਹਦੇ ਸਾਹਮਣੇ ਇੱਕ ਲੰਬੇ ਸੰਘਰਸ਼ ਦਾ ਸਫ਼ਰ ਸੀ, ਕਿਸੇ ਚੱਟਾਨ ਜਿਹੀ ਰੁਕਾਵਟ। ਉਹਨੂੰ ਵਿਸ਼ਵਾਸ ਵੀ ਸੀ ਕਿ ਉਹ ਇਸ ਲੰਬੇ ਸਫ਼ਰ ਨੂੰ ਪਾਰ ਕਰ ਲਵੇਗੀ। ਉਹ ਇਸ ਚੱਟਾਨ ਨੂੰ ਟੱਪ ਜਾਵੇਗੀ। ਨਸੀਬ ਜਿਹੇ ਦਿਲ ਦੇ ਸਾਥੀ ਦਾ ਹੱਥ ਫੜ ਕੇ ਉਹ ਹਿਮਾਲਾ ਪਰਬਤ ਕਿਹੜਾ ਨਾ ਸਾਰਾ ਉਲੰਘ ਜਾਵੇ। ਉਹਦੇ ਚਿੱਤ ਵਿੱਚ ਆਈ ਕਿ ਉਹਦਾ ਬਾਪ ਕਿੱਡਾ ਧਨਾਢ ਜ਼ਿਮੀਂਦਾਰ ਹੈ, ਉਹਦੇ ਕੋਲ ਕਿੰਨੀ ਜ਼ਮੀਨ ਜਾਇਦਾਦ ਹੈ, ਕਿੰਨਾ ਪੈਸਾ ਹੈ, ਘਰ ਵਿੱਚ ਕਿਸੇ ਵੀ ਚੀਜ਼ ਦੀ ਥੁੜ ਨਹੀਂ। ਉਹਦਾ ਬਾਪ ਉਹਦੇ ਲਈ ਆਪਣੇ ਜਿਹੇ ਧਨਾਢ ਜੱਟ ਦਾ ਹੀ ਕੋਈ ਮੁੰਡਾ ਲੱਭ ਸਕਦਾ ਹੈ। ਪਰ ਉਹਨੇ ਆਪਣੇ ਬਾਪ ਦੀ ਜ਼ਮੀਨ ਜਾਇਦਾਦ ਅਤੇ ਫਿਰ ਕਿਸੇ ਧਨਾਢ ਜੱਟ ਦੇ ਮੁੰਡੇ ਤੋਂ ਕੀ ਲੈਣਾ ਹੈ? ਕੀ ਪਤਾ ਉਹਨੂੰ ਦਿਲ ਦਾ ਸਾਥੀ ਮਿਲੇ ਜਾਂ ਨਾ ਮਿਲੇ।
ਕਿਸੇ ਦੀ ਧਨਾਢ-ਗਿਰੀ ਕੀ ਉਹਨੇ ਚੱਟਣੀ ਹੈ? ਤੇ ਨਾਲੇ ਅੱਜ ਦੇ ਸਮੇਂ ਵਿੱਚ ਧਨਾਢ-ਗਿਰੀ ਕਿਸੇ ਇੱਕ ਜਾਤ-ਬਰਾਦਰੀ ਨਾਲ ਬੱਝ ਕੇ ਤਾਂ ਰਹਿ ਨਹੀਂ ਗਈ। ਕਿਸੇ ਵੀ ਜਾਤ ਦਾ ਕੋਈ ਵੀ ਆਦਮੀ ਧਨਾਢ ਹੋ ਸਕਦਾ ਹੈ। ਇਸ ਲੁੱਟ-ਖਸੁੱਟ ਦੇ ਜ਼ਮਾਨੇ ਵਿੱਚ ਕੋਈ ਵੀ ਤਾਂ ਅਮੀਰ ਬਣ ਸਕਦਾ ਹੈ। ਆਮ ਜੱਟ ਤਾਂ ਭੁੱਖ-ਨੰਗ ਨਾਲ ਘੁਲ ਰਹੇ ਹਨ। ਹਰ ਕੋਈ ਉਹਦੇ ਬਾਪ ਹਰਦਿੱਤ ਸਿੰਘ ਜਿਹਾ ਥੋੜ੍ਹਾ ਬਣ ਸਕਦਾ ਹੈ। ਉਹਦੇ ਦਿਲ ਦਾ ਸਾਥੀ ਤਾਂ ਨਸੀਬ ਹੀ ਹੈ, ਉਹਨੇ ਸੋਚਿਆ। ਨਸੀਬ ਉਹਦੇ ਲਈ ਇੱਕ ਅਜਿਹਾ ਅਹਿਸਾਸ ਬਣ ਚੁੱਕਿਆ ਹੈ, ਜਿਵੇਂ ਉਹਦੇ ਪਿੰਡੇ ਦੀਆਂ ਨਾੜਾਂ ਵਿੱਚ ਉਹਦਾ ਆਪਣਾ ਖ਼ੂਨ ਬਣ ਕੇ ਹੀ ਰਚ ਗਿਆ ਹੋਵੇ। ਸਮਾਜਕ ਤੌਰ ਉੱਤੇ ਇੱਕ ਹੋ ਜਾਣ ਤੱਕ ਇਹ ਅਹਿਸਾਸ ਉਹਦੇ ਪਿੰਡੇ ਨੂੰ ਤੇਈਏ ਤਾਪ ਵਾਂਗ ਚੜ੍ਹਿਆ ਰਹੇਗਾ। ਉਸ ਦਿਨ ਪੁਸ਼ਪਿੰਦਰ ਨੂੰ ਵਾਰ-ਵਾਰ ਯਾਦ ਆ ਰਿਹਾ ਸੀ, ਜਦੋਂ ਨਸੀਬ ਉਹਨਾਂ ਦੇ ਘਰ ਪਹਿਲੀ ਵਾਰ ਆਇਆ। ਪੁਸ਼ਪਿੰਦਰ ਦੇ ਬਾਬੇ ਦੀ ਬਰਸੀ ਸੀ। ਇਸ ਵਾਰ ਇਸ ਬਰਸੀ ਦਾ ਹੋਰ ਵੀ ਇੱਕ ਮਹੱਤਵ ਸੀ। ਲੋਕ ਸਭਾ ਦੀਆਂ ਆਮ ਚੋਣਾਂ ਨੇੜੇ ਸਨ। ਐਮਰਜੈਂਸੀ ਦੇ ਕਾਲੇ ਦਿਨ ਖ਼ਤਮ ਹੋ ਚੁੱਕੇ ਸਨ। ਦੇਸ਼ ਵਿੱਚ ਕਾਂਗਰਸ ਪਾਰਟੀ ਅਤੇ ਵਿਰੋਧੀ ਧੜੇ ਦੀਆਂ ਬਹੁਤੀਆਂ ਪਾਰਟੀਆਂ ਦੇ ਗੱਠ-ਜੋੜ ਜਨਤਾ ਪਾਰਟੀ ਵਿਚਕਾਰ ਸਿਰ-ਧੜ ਦੀ ਬਾਜ਼ੀ ਲੱਗੀ ਹੋਈ ਸੀ। ਹਰਦਿਲ ਸਿੰਘ ਇਸ ਵਾਰ ਫੇਰ ਸਰਗਰਮ ਸੀ। ਉਹ ਆਪ ਤਾਂ ਚੋਣ ਨਹੀਂ ਲੜ ਰਿਹਾ ਸੀ, ਪਰ ਉਹਨੇ ਅਕਾਲੀ ਉਮੀਦਵਾਰ ਲਈ ਅੱਡੀ-ਚੋਟੀ ਦਾ ਜ਼ੋਰ ਲਾ ਦਿੱਤਾ ਸੀ। ਝੰਡਾ ਸਿੰਘ ਦੀ ਬਰਸੀ ਉੱਤੇ ਹਰਦਿੱਤ ਸਿੰਘ ਨੂੰ ਆਖ ਕੇ ਉਹਨੇ ਪੂਰਾ ਇਕੱਠ ਬੁਲਵਾਇਆ ਸੀ। ਇਸ਼ਤਿਹਾਰ ਛਪਵਾ ਕੇ ਪਿੰਡ ਵਿੱਚ ਵੰਡਵਾਏ ਸਨ। ਹੋਰ ਵੀ ਕਈ ਅਕਾਲੀ ਲੀਡਰਾਂ ਨੂੰ ਸੱਦਿਆ ਗਿਆ ਸੀ। ਬਰਸੀ ਉੱਤੇ ਝੰਡਾ ਸਿੰਘ ਦੀ ਗੱਲ ਤਾਂ ਕਿਸੇ ਨੇ ਕੀਤੀ ਹੀ ਨਾ, ਵੋਟਾਂ ਦੀ ਡੌਡਕੀ ਹੀ ਪਿੱਟੀ ਗਈ। ਗਰਮੀ ਦਾ ਮੌਸਮ ਸੀ। ਨਸੀਬ ਅਤੇ ਪੁਸ਼ਪਿੰਦਰ ਨਿੰਬੂ ਨਿਚੋੜ-ਨਿਚੋੜ ਕੱਚ ਦੇ ਗਲਾਸਾਂ ਵਿੱਚ ਉਹਨਾਂ ਦਾ ਰਸ ਕੱਢਦੇ ਅਤੇ ਪਲਾਸਟਿਕ ਦਾ ਟੱਬ ਪਾਣੀ ਦਾ ਭਰ ਕੇ ਖੰਡ ਘੋਲਦੇ ਜਾਂਦੇ। ਥੋੜ੍ਹਾ ਜਿੰਨਾ ਨਿੰਬੂ ਦਾ ਰਸ ਪਾ ਕੇ ਖੰਡ ਵਾਲੇ ਪਾਣੀ ਨਾਲ ਜੱਗ ਭਰ ਦਿੰਦੇ। ਸ਼ਿਕੰਜਵੀਂ ਪਿਆਉਣ ਵਾਲੇ ਬੰਦੇ ਖਾਲੀ ਜੱਗ ਲੈ ਕੇ ਆਉਂਦੇ ਅਤੇ ਭਰਿਆ ਜੱਗ ਲੈ ਕੇ ਕਮਰੇ ਦੇ ਬਾਰ ਮੂਹਰਿਓਂ ਹੀ ਮੁੜ ਜਾਂਦੇ। ਨਸੀਬ ਅਤੇ ਪੁਸ਼ਪਿੰਦਰ ਤੇਜ਼ੀ ਨਾਲ ਕੰਮ ਕਰਦੇ। ਪੁਸ਼ਪਿੰਦਰ ਨੂੰ ਯਾਦ ਆ ਰਿਹਾ ਸੀ, ਉਸ ਦਿਨ ਉਹ ਪਹਿਲੀ ਵਾਰ ਉਹਨੂੰ ਕਿੰਨਾ ਚੰਗਾ ਲੱਗਿਆ ਸੀ। ਕੰਮ ਕਰਦਾ-ਕਰਦਾ ਉਹ ਉਹਦੇ ਚਿਹਰੇ ਵੱਲ ਬਿੰਦ ਦੀ ਬਿੰਦ ਝਾਕਦਾ ਤਾਂ ਜਿਵੇਂ ਪੁਸ਼ਪਿੰਦਰ ਨੂੰ ਲੱਗਦਾ, ਉਹਦੇ ਹੱਥ-ਪੈਰ ਝੂਠੇ ਪੈ ਜਾਂਦੇ ਹੋਣ। ਪਰ ਉਹ ਕੰਬਣੀ, ਉਹ ਸੁਆਦ ਉਸ ਦਿਨ ਉਹਨੂੰ ਕਿੰਨਾ ਚੰਗਾ ਲੱਗਿਆ ਸੀ। ਜਿਵੇਂ ਕੋਈ ਅਲੌਕਾਰ ਚੀਜ਼ ਅਕਾਸ਼ ਉੱਤੋਂ ਉੱਤਰ ਧਰਤੀ ਉੱਤੇ ਆਈ ਹੋਵੇ ਤੇ ਉਹ ਚੀਜ਼ ਉਹਦੀ ਆਪਣੀ ਹੋਵੇ, ਫਿਰ ਵੀ ਉਹਦੀ ਪਕੜ ਵਿੱਚ ਨਾ ਆ ਰਹੀ ਹੋਵੇ। ਇੱਕ ਸੁਆਦ, ਇੱਕ ਕਾਂਬਾ।